ਸਤਿਗੁਰੂ ਜੀ ਦੀ ਕਿਰਪਾ ਮਨ ਨੂੰ ਆਤਮਿਕ ਖੇੜੇ ਦਾ ਝਲਕਾਰਾ ਦਿੰਦੀ ਹੈ। ਐਸੇ ਆਨੰਦ ਦੇ ਪਲਕ ਝਲਕਾਰੇ ਨੂੰ ਮਾਣਨ ਵਾਲੇ ਅੰਦਰ ਸਦੀਵੀ ਆਨੰਦ ਹਾਸਲ ਕਰਨ ਦੀ ਤਾਂਘ ਪ੍ਰਗਟ ਹੋ ਜਾਂਦੀ ਹੈ। ਉਹ ਮਨ ਨੂੰ ਸਦਾ ਸਥਿਰ ਕਰਨ ਲਈ ਨਿਰੰਕਾਰੀ ਰੂਪ ਗੁਰਬਾਣੀ ਦੇ ਅਭਿਆਸ ਦੁਆਰਾ ਸਦਾ ਸਿਮਰਨ ਵਿੱਚ ਜੁਟ ਜਾਂਦੇ ਹਨ। ਇਉਂ ਕੇਵਲ ਸੇਵਾ ਵਿੱਚ ਪੂਰਨ ਤੌਰ ਤੇ ਜੁੜਨ ਵਾਲਾ ਅਨੁਭਵੀ ਬਣ ਜਾਂਦਾ ਹੈ। ਤਾਂ ਹੀ ਸਤਿਗੁਰੂ ਜੀ ਦਾ ਕਥਨ ਹੈ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਖਾਲਸੇ ਦੀ ਸੰਸਾਰ ਤੇ ਨਿਆਰੀ ਹਸਤੀ ਦੀ ਪਹਿਚਾਣ ਖੰਡੇ ਬਾਟੇ ਦੀ ਮਰਿਆਦਾ ਹੈ। ਤਿੰਨ ਬਾਣੀਆਂ ਸ੍ਰੀ ਗੁਰੂ ਦਸਮ ਗ੍ਰੰਥ ਵਿੱਚ ਖਾਲਸੇ ਦੀ ਸੰਸਾਰ ਤੇ ਨਿਆਰੀ ਹਸਤੀ ਦੀ ਪਹਿਚਾਣ ਖੰਡੇ ਬਾਟੇ ਦੀ ਮਰਿਆਦਾ ਹੈ। ਤਿੰਨ ਬਾਣੀਆਂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚੋਂ ਹੀ ਹਨ, ਜਿਨ੍ਹਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਇੱਕ ਬਾਣੀ ਅਕਾਲ ਨੂੰ ਨਮਸਕਾਰ ਰੂਪ ਵਿੱਚ ਹੈ, ਦੂਜੀ ਬਾਣੀ ਸੰਸਾਰ ਵਿੱਚੋਂ ਤਿਆਗ ਤੇ ਵੈਰਾਗ ਦੀ ਦਾਤੀ ਹੈ। ਇਹੀ ਤਿਆਗ ਤੇ ਵੈਰਾਗ ਦਾ ਪਹਿਲੂ ਸੀ ਜਿਸ ਸਦਕਾ ਖਾਲਸੇ ਨੇ ਵਿਦੇਸ਼ੀ ਜਰਵਾਣਿਆਂ ਤੋਂ ਛੁਡਵਾਈ ਹੋਈ ਦੇਸ਼ ਦੀ ਇੱਜ਼ਤ ਉਹਨਾਂ ਦੇ ਘਰਾਂ ਵਿੱਚ ਵਾਪਸ ਪਹੁੰਚਾਈ ਸੀ। ਇਹੀ ਸਿਧਾਂਤ ਸੀ ਜਿਸ ਕਰਕੇ ਖਾਲਸਾ ਰਾਜ ਸਥਾਪਿਤ ਹੋਇਆ। ਜਿਨ੍ਹਾਂ ਨੇ ਸਤਿਗੁਰੂ ਜੀ ਦੇ ਦਰਬਾਰ ਵਿੱਚੋਂ ਗੁਰਮਤਿ ਦੀ ਦ੍ਰਿੜਤਾ ਲਈ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ ਮੁਤਾਬਕ ਆਪਣਾ ਜੀਵਨ ਸਮਰਪਣ ਕਰਨਾ ਮੁੱਖ ਲਕਸ਼ ਬਣਾਇਆ। ਸਤਿਗੁਰੂ ਜੀ ਦੇ ਦਰਬਾਰ ਅੰਦਰ ਸੇਵਾ ਸਿਮਰਨ ਦੁਆਰਾ ਆਪਣੀ ਜ਼ਿੰਦਗੀ ਨੂੰ ਗੁਰੂ ਸਮਰਪਣ ਕਰਨ ਵਾਲਿਆਂ ਨੂੰ ਗੁਰਸਿੱਖ ਸ਼ਹੀਦ ਸਿੰਘ ਸਿੰਘਣੀਆਂ ਮਹਾਂਪੁਰਖਾਂ ਦੇ ਨਾਮਾਂ ਨਾਲ ਯਾਦ ਕਰਦੇ ਹਨ, ਜਿਨ੍ਹਾਂ ਮਹਾਂਪੁਰਖਾਂ ਨੇ ਸਤਿਗੁਰੂ ਜੀ ਦੇ ਉਪਦੇਸ਼ ਰਾਹੀਂ ਆਪਣੇ ਜੀਵਨ ਅੰਦਰ ਸਿੱਖੀ ਸਿਦਕ ਦੀ ਕਮਾਈ ਕੀਤੀ ਹੁੰਦੀ ਹੈ। ਉਹਨਾਂ ਦਾ ਮੁੱਖ ਉਦੇਸ਼ ਗੁਰਮਤਿ ਸਿੱਖਿਆ ਦ੍ਰਿੜ ਕਰਨ ਤੇ ਕਰਵਾਉਣਾ ਹੀ ਹੁੰਦਾ ਹੈ, ਪਰ ਉਹਨਾਂ ਦੇ ਵਿਅਕਤਿਤਵ ਪ੍ਰਭਾਵ ਸਦਕਾ ਉਹਨਾਂ ਦੀ ਵੱਖਰੀ ਪਹਿਚਾਣ ਸਮੇਂ ਨਾਲ ਰੂਪ ਧਾਰਨ ਕਰ ਲੈਂਦੀ ਹੈ। ਇਹ ਉਹਨਾਂ ਦੀ ਅਸਧਾਰਨ ਸ਼ਖਸੀਅਤ ਦਾ ਪ੍ਰਭਾਵ, ਜ਼ਿੰਦਗੀ ਦਾ ਪਰਉਪਕਾਰ, ਤਿਆਗ, ਗੁਰੂ ਚਰਨਾਂ ਦਾ ਅਨੰਨ ਪ੍ਰੇਮ, ਸਦਾ ਪ੍ਰਮਾਤਮਾ ਪਰਾਇਣ ਅਤੇ ਸਤਿਗੁਰੂ ਜੀ ਦੀ ਅਤਿਅੰਤ ਕਿਰਪਾ ਸਦਕਾ ਹੋਂਦ ਵਿੱਚ ਆਉਂਦਾ ਹੈ। ਗੁਰਮਤਿ ਦੇ ਧਾਰਨੀ ਬਣਨ ਵਾਲਿਆਂ ਲਈ ਸਭ ਤੋਂ ਪਹਿਲਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਕਾਗਰ ਹੋ ਕੇ ਵਿਚਾਰ ਪੂਰਵਕ ਬਾਣੀ ਪੜ੍ਹਨੀ ਚਾਹੀਦੀ ਹੈ। ਇੱਕ ਪਾਸੇ ਸੇਵਾ ਰਾਹੀਂ ਮਨ ਅੰਦਰ ਨਿਰਮਾਣਤਾ ਟਿਕੀ ਰਹਿੰਦੀ ਹੈ, ਦੂਜੇ ਪਾਸੇ ਗੁਰਬਾਣੀ ਦਾ ਬਖਸ਼ਿਸ਼ ਕੀਤਾ ਗਿਆਨ ਸਭ ਅੰਦਰ ਇੱਕ ਪਰਮਾਤਮਾ ਨੂੰ ਤੱਕਣ ਦੀ ਸਮਰੱਥਾ ਦਿੰਦਾ ਹੈ। ਗੁਰੂ ਕਾਲ ਤੋਂ ਲੈ ਕੇ ਸਤਿਗੁਰੂ ਜੀ ਦੀ ਚਲਾਈ ਹੋਈ ਸੇਵਾ ਤੇ ਸਾਹਿਤ ਦੀ ਸਾਧਨਾ ਨੂੰ ਅਗਾਂਹ ਤੋਂ ਅਗਾਂਹ ਦੁਨੀਆ ਵਿੱਚ ਪ੍ਰਵਿਰਤ ਕਰਨ ਲਈ ਅਨੰਤ ਸ਼ਖਸੀਅਤਾਂ ਦਾ ਯੋਗਦਾਨ ਰਿਹਾ ਹੈ। ਇਹ ਹੀ ਸਮੇਂ ਨਾਲ ਸੰਸਥਾਵਾਂ ਜਾਂ ਸੰਪਰਦਾਵਾਂ ਦਾ ਰੂਪ ਧਾਰਨ ਕਰ ਲੈਂਦੀ ਹੈ। ਗੁਰੂ ਪਿਆਰ ਵਾਲੀਆਂ ਸੰਪਰਦਾਵਾਂ ਤੇ ਸੰਸਥਾਵਾਂ ਵੱਲੋਂ ਮੂਲ ਸਿਧਾਂਤਾਂ ਦੀ ਵਿਆਖਿਆ, ਧਾਰਮਿਕ ਰੀਤਾਂ ਦਾ ਪਾਲਣ ਪੂਰਨ ਤੌਰ ਤੇ ਗੁਰੂ ਕਾਲ ਤੋਂ ਹੀ ਬਹੁਤ ਭਾਵਨਾ ਸਹਿਤ ਵਿਲੱਖਣਤਾ ਨਾਲ ਨਿਭਾਇਆ ਜਾਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ, ਸਤਿਗੁਰੂ ਜੀ ਦੀ ਗੁਰਬਾਣੀ ਪ੍ਰਤੀ, ਗੁਰੂ ਸਾਹਿਬ ਜੀ ਦੀ ਚਲਾਈ ਮਰਿਆਦਾ ਅਨੁਸਾਰ ਹਰ ਪ੍ਰਾਣੀ ਮਾਤਰ ਲਈ ਉਪਦੇਸ਼ ਦ੍ਰਿੜ ਕਰਾਉਣ ਲਈ ਗੁਰੂ ਪਿਆਰੇ ਅਤੇ ਗੁਰੂ ਪਿਆਰ ਵਾਲੇ ਮਹਾਂਪੁਰਖਾਂ ਦਾ ਮੁੱਢਲਾ ਅਸੂਲ ਰਿਹਾ ਹੈ। ਸਿੱਖ ਧਰਮ ਦੇ ਵਿਕਾਸ ਸਮੇਂ ਵੱਖ-ਵੱਖ ਕਾਇਮ ਹੋਈਆਂ ਅਨੇਕ ਸੰਪਰਦਾਵਾਂ ਵਿੱਚੋਂ ਸਰਬ ਪ੍ਰਥਮ ਉਦਾਸੀ ਸੰਪਰਦਾ ਹੈ, ਜਿਸ ਦਾ ਪ੍ਰਚਲਨ ਧੰਨ ਸ਼੍ਰੀ guru nanak dev ji ਦੇ ਲਖਤੇ ਜਿਗਰ ਯੋਗੀ ਰਾਜ ਤੇ ਯੁਗ ਚਿੰਤਕ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਕੀਤਾ। ਇਸੇ ਪ੍ਰਕਾਸ਼ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸ਼੍ਰੀ ਦਮਦਮਾ ਸਾਹਿਬ ਵਿਖੇ ਆਪਣੇ ਮੁਖਾਰਬਿੰਦ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਚਾਰਨ ਕਰਕੇ ਲਿਖਵਾਈ ਅਤੇ ਸੰਪੂਰਨ ਅਰਥਾਂ ਸਹਿਤ ਵਿੱਦਿਆ ਪੜ੍ਹਾਈ। ਸ਼ਹੀਦ ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਨੇ ਸ਼ੁੱਧ ਉਚਾਰਨ ਤੇ ਅਰਥਾਂ ਦੀ ਵਿਚਾਰਧਾਰਾ ਨੂੰ ਅਗਾਂਹ ਤੋਰਿਆ, ਜੋ ਅੱਗੇ ਜਾ ਕੇ ਭਾਈ ਮਨੀ ਸਿੰਘ ਜੀ ਦੀ ਟਕਸਾਲ ਅਤੇ ਦਮਦਮੀ ਟਕਸਾਲ ਅਖਵਾਈ। ਇਸੇ ਪ੍ਰਕਾਰ ਸਮੇਂ-ਸਮੇਂ ਨਾਲ ਸਤਿਗੁਰੂ ਜੀ ਦੀ ਬਖਸ਼ਿਸ਼ ਸਦਕਾ ਜਿਨ੍ਹਾਂ ਨੂੰ ਸੋਝ ਮਿਲੀ ਹੈ, ਉਹ ਗੁਰਮਤਿ ਦੇ ਧਾਰਨੀ ਬਣ ਕੇ ਸੰਸਥਾਗਤ ਇਸ ਪਰਉਪਕਾਰ ਨੂੰ ਸਦਾ ਲਈ ਪ੍ਰਵਿਰਤ ਰੱਖਣ ਲਈ ਯਤਨ ਕਰਦੇ ਹਨ। ਦੂਸਰੀ ਨਿਰਮਲ ਸੰਪਰਦਾਇ ਹੈ, ਜਿਸ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਤ ਬਖਸ਼ਿਸ਼ਾਂ ਨਾਲ ਨਿਵਾਜਿਆ, ਜਿਨ੍ਹਾਂ ਸਦਕਾ ਮਅਰਕੇ ਨਿਰਮਲੇ ਮਹਾਂਪੁਰਸ਼ਾਂ ਨੇ ਦੂਜਿਆਂ ਮਤਾਂ ਮਤਾਂਤਰਾਂ ਵਾਲਿਆਂ ਦੇ ਸਾਹਮਣੇ ਸਤਿਗੁਰੂ ਜੀ ਦੇ ਸਿਧਾਂਤ ਨੂੰ ਪ੍ਰਪੱਕ ਕਰਵਾ ਕੇ ਪ੍ਰਾਪਤ ਕੀਤੇ ਹਨ, ਆਉਣ ਵਾਲੀਆਂ ਪੀੜ੍ਹੀਆਂ ਤੇ ਵਿਦਵਾਨਾਂ ਲਈ ਪ੍ਰੇਰਨਾ ਸਰੋਤ ਹਨ।